ਸਾਡੇ ਜਿਹੜੇ ਰਾਗੀ ਸਹਬਾਨ ਨੇ ਜਿਹੜੇ ਕੀਰਤਨ ਦੀ ਸ਼ੈਲੀ ਤੋਂ ਪਰੇ ਹੁੰਦੇ ਜਾ ਰਹੇ ਸੀ ਉਹਨਾਂ ਨੂੰ ਪ੍ਰਾਤਨ ਉਸ ਸ਼ੈਲੀ ਦੇ ਵਿੱਚ ਲਿਆਉਣ ਦਾ ਜਿਹੜਾ ਕੰਮ ਕੀਤਾ ਏ ਅਪੀਲ ਕੀਤੀ ਔਰ ਉਹਦੇ ਉੱਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ ਅੱਜ ਪੂਰੀ ਦੁਨੀਆ ਵਿੱਚ ਵਰਲਡਵਾਈਡ ਜਦਿਸ਼ਾ ਲਾਗਾ ਹੋਰੀ ਹੈ ਮਗਰ ਸਾਡੇ ਕਈ ਵੀਰਾਂ ਨੂੰ ਇਹਦੇ ਉੱਤੇ ਆਪਣੀ ਸਿਆਸਤ ਕਰਨੀ ਪੈ ਰਹੀ ਹੈ ਆਪਣੀ ਆਪਣੀ ਗੱਲ ਨੂੰ ਰੱਖਣ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੁਗੋ ਜੁਗ اٹਲ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਚ ਬੈਕੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਵਧਾਈ ਦੇ ਪਾਤਰ ਅੱਜ ਇੱਥੇ ਆਏ ਹੋਏ ਸਾਰੇ ਉਹ ਹੀ ਵੋਲੀਅੰਟੇਰ ਸਾਹਿਬਾਨ ਜਿਨ੍ਹਾਂ ਦੀ ਅਥਾ ਮਿਹਨਤ ਦਾ ਸਦਕਾ ਇਹ ਬੱਚਿਆਂ ਨੂੰ ਜਿਹੜੀ ਗੁਰਮਤ ਦੀਆਂ ਸਿੱਖਿਆਵਾਂ ਦਿੱਤੀਆਂ ਜਾ ਰਹੀਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਇਹ ਉਪਰਾਲਾ ਸ਼ੁਰੂ ਕੀਤਾ ਕਿ ਆਪਣੇ ਬੱਚਿਆਂ ਨੂੰ ਗੁਰਮਤ ਦੇ ਨਾਲ ਗੁਰੂ ਇਤਿਹਾਸ ਦੇ ਨਾਲ ਜੋੜਨ ਦੀ ਗੱਲ ਕੀਤੀ ਔਰ ਉਸਾ ਉਸ ਵਕਤ ਵੱਡਾ ਚਲੇ ਗਿਆ ਕਿ ਜਿਸ ਵਕਤ ਸਾਨੂੰ ਸਾਰੇ ਸਾਡੇ ਵੋਲੰਟੇਅਰ ਸਾਹਿਬਾਨ ਨੇ ਆ ਕੇ ਜਿਹੜਾ ਸਹਿਯੋਗ ਦਿੱਤਾ ਔਰ ਇਹ ਡੇਰਾ ਜਿਹੜਾ ਹੈ ਉਹ ਬਹੁਤ ਵੱਡਾ ਹੋ ਗਿਆ ਮੇਰੇ ਤੋਂ ਪਹਿਲਾਂ ਹੁਣੇ ਕਾਲੋ ਸਾਹਿਬ ਨੇ ਤਾਂ ਨਾਲ ਗੱਲਾਂ ਕੀਤੀਆਂ ਔਰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਸ ਕੈਂਪ ਦੇ ਵਿੱਚ ਇਸ ਵਾਰੀ ਕਿੰਨੇ ਹਜ਼ਾਰ ਬੱਚਾ ਨੇ ਸ਼ਮੂਲੀਅਤ ਪਾਈ ਆ ਔਰ ਕੀ ਕੀ ਸਿੱਖਿਆਵਾਂ ਦਿੱਤੀਆਂ ਮੈਂ ਉਹਦੇ ਬਾਰੇ ਦੁਬਾਰਾ ਰਿਪੀਟ ਕਰਦੇ ਹੋਏ ਸਮਾਂ ਨਹੀਂ ਤੁਹਾਡੇ ਸਾਰਿਆਂ ਦਾ ਜਾਇਆ ਕਰਾਂਗਾ ਮਗਰ ਮੈਂ ਸਮਝਦਾ ਕਿ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਦਤੋਂ ਸੇਵਾ ਸੰਭਾਲ ਸਾਡੇ ਜਿੰਮੇ ਲੱਗੀ ਆ ਸਾਡਾ ਇੱਕੋ ਇੱਕ ਟੀਚਰ ਆ ਕਿ ਅਸੀਂ ਆਪਣੇ ਪਨੀਰੀ ਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਜੀ ਨਾਲ ਜੋੜ ਸਕੀ ਹੈ। ਪਰ ਗੁਰੂ ਦੇ ਨਾਲ ਗੁਰਮਤ ਦੇ ਨਾਲ ਜੋੜਨ ਦਾ ਸਭ ਤੋਂ ਵੱਡਾ ਉਪਰਾਲਾ ਇਹ ਵੇ ਕਿ ਜਿਹੜਾ ਗੁਰਮੀਆਂ ਦੀ ਛੁੱਟੀਆਂ ਦੇ ਵਿੱਚ ਤੁਸੀਂ ਲੋਕ ਸਹਿਯੋਗ ਕਰਦੇ। ਜਦ ਬੱਚੇ ਛੋਟੀ ਉਮਰ ਦੇ ਵਿੱਚ ਆਪਣੇ ਗੁਰ ਇਤਿਹਾਸ ਨੂੰ ਜਾਣਦੇ ਹੈ ਤੇ ਸੱਚ ਜਾਣਿਓ ਇਹ ਉਹਨਾਂ ਦੀ ਇੱਕ ਨੀਂਹ ਰੱਖੀ ਜਾਂਦੀ ਔਰ ਉਸ ਨੀਂਹ ਦਾ ਕਾਰਨ ਹੈ ਕਿ ਉਹ ਆਪਣੇ ਸਿੱਖੀ ਤੋਂ ਮੁਨਕਰ ਨਹੀਂ ਹੋ ਸਕਦੇ। ਔਰ ਇਹ ਉਸ ਸਮੇਂ ਦੀ ਬਹੁਤ ਵੱਡੀ ਲੋੜ ਸੀ ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਲਹਿਰ ਪਤਿਤਪੁਣੇ ਦੀ ਨਸ਼ਿਆਂ ਦੀ ਜਿਹੜੀ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਤੋਂ ਚਲਦੀ ਹੋਈ ਅੱਜ ਦਿੱਲੀ ਵੱਲ ਵੱਧ ਰਹੀ ਸੀ ਉਹਨੂੰ ਰੋਕ ਲਾਉਣ ਦੇ ਵਿੱਚ ਬਹੁਤ ਵੱਡਾ ਕੰਮ ਤੁਸੀਂ ਸਾਰੇ ਵੋਲੰਟੀਅਰਸ ਨੇ ਕੀਤਾ ਔਰ ਤੁਹਾਡੇ ਸਾਰਿਆਂ ਦੇ ਸਦਕਾ ਅੱਜ ਉਹ ਬੱਚੇ ਜਿਹੜੇ ਗੁਰ ਇਤਿਹਾਸ ਦੇ ਨਾਲ ਜੁੜਦੇ ਨੇ ਉਹ ਕਦੀ ਵੀ ਸਿੱਖੀ ਤੋਂ ਪਰੇ ਨਹੀਂ ਜਾ ਸਕਦੇ ਇਹ ਵਾਕਈ ਇੱਕ ਦਰੇ ਨੇ ਨਿਸ਼ਚੈ ਸਾਡੇ ਲੋਗਾ ਦਾ ਕਿ ਗੁਰੂ ਨੇ ਹਮੇਸ਼ਾ ਉਹਨਾਂ ਦੀ ਬਾਤ ਫੜੀ ਹੈ ਜਿਹੜੇ ਗੁਰੂ ਦੇ ਘਰ ਵੱਲ ਅੱਗੇ ਤੁਰੇ ਨੇ ਸੋ ਇਹ ਸਾਰਾ ਉਪਲਾਲਾ ਸਾਰਿਆਂ ਦਾ صدਕਾ ਤੁਸੀਂ ਸਾਰੇ ਵੋਲੰਟੀਅਰ ਸਹਾਬਾਨ ਜਿਹੜੇ ਇੱਥੇ ਪਹੁੰਚੇ ਹੋ ਇੱਕ ਨਿਰਮਾਣਾ ਜਿਹਾ ਪ੍ਰੋਗਰਾਮ ਰੱਖਿਆ ਗਿਆ ਕਿ ਉਹਨਾਂ ਦਾ ਸਤਿਕਾਰ ਕਰਨ ਦਾ ਮੈਂ ਸਮਝਦਾ ਕਿ ਇਹ ਸਾਡੀ ਮੁਢਲੀ ਜ਼ਿੰਮੇਵਾਰੀ ਹੈ ਜਿੱਥੇ ਸਾਡੇ ਸਾਰੀਆਂ ਬਾਵਾ ਬਣ ਕੇ ਕੰਮ ਕਰ ਰਹੇ ਆ ਬਹੁਤ ਵੱਡਾ ਕੌਮ ਦੇ ਵਿੱਚ ਹੱਲੇ ਇੱਕ ਖਿਲਰਾ ਪਿਆ ਹੋਇਆ ਹੈ ਇਕ ਐਸਾ ਜਿਹੜਾ ਮੈਂ ਸਮਝਦਾ ਕਿ ਗੈਪ ਆ ਚੁੱਕਾ ਹੋਇਆ ਹੈ ਜਿਹਦੇ ਵਿੱਚ ਸਾਡੀਆਂ ਮਰਿਆਦਾਵਾਂ ਨੂੰ ਛੇੜਚਾਲ ਹੋ ਰਹੀ ਹੈ ਸਾਡੇ ਗੁਰੂ ਘਰਾਂ ਦੀਆਂ ਪਰੰਪਰਾਵਾਂ ਨਾਲ ਛੇੜਚਾਲ ਹੋ ਰਹੀ ਹੈ ਉਹਨਾਂ ਨੂੰ ਸਾਹਮਣੋਂ ਅਸੀਂ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਅੱਗੇ ਯਤਨਸ਼ੀਲ ਕਰਦੀ ਆਂ ਹੁੰਦੀ ਹੈ ਉੱਥੇ ਤੁਹਾਡੇ ਸਾਰਿਆਂ ਦੀ ਵੀ ਬਹੁਤ ਵੱਡੀ ਜ਼ਰੂਰਤ ਹੈ ਤੁਸੀਂ ਦੇਖਿਆ ਪਿਛਲੇ ਦਿਨੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਐਸਾ ਅਹਿਮ ਫੈਸਲਾ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਆ ਜਿਨੇ ਇੱਕ ਇਤਿਹਾਸ ਬਣਾਤਾ ਕਿ ਜਿਹੜਾ ਸਾਡੇ ਜਿਹੜੇ ਰਾਗੀ ਸਹਬਾਨ ਨੇ ਜਿਹੜੇ ਕੀਰਤਨ ਦੀ ਸ਼ੈਲੀ ਤੋਂ ਪਰੇ ਹੁੰਦੇ ਜਾ ਰਹੇ ਸੀ ਉਹਨਾਂ ਨੂੰ ਪ੍ਰਾਤਨ ਉਸ ਸ਼ੈਲੀ ਦੇ ਵਿੱਚ ਲਿਆਉਣ ਦਾ ਜਿਹੜਾ ਕੰਮ ਕੀਤੀ ਐ ਅਪੀਲ ਕੀਤੀ ਔਰ ਉਹਦੇ ਉੱਤੇ ਪਹਿਰਾ ਦੇਣ ਦੀ ਗੱਲ ਕੀਤੀ ਐ ਅੱਜ ਪੂਰੀ ਦੁਨੀਆ ਵਿੱਚ ਵਰਲਡਵਾਈਡ ਅਦਿਸ਼ਾ ਲਗਾ ਹੋਰੀ ਐ ਮਗਰ ਸਾਡੇ ਕਈ ਵੀਰਾਂ ਨੂੰ ਇਹਦੇ ਉੱਤੇ ਆਪਣੀ ਸਿਆਸਤ ਕਰਨੀ ਪੈ ਰਹੀ ਐ ਆਪਣੀ ਆਪਣੀ ਗੱਲ ਨੂੰ ਰੱਖਣ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਮੈਂ ਉਹਦੇ ਵਾਸਤੇ ਵੀ 2 ਮਿੰਟ ਲੈ ਕੇ ਕਲੈਰੀਫਿਕੇਸ਼ਨ ਜ਼ਰੂਰ ਦਵਾਂਗਾ ਕਿਉਂਕਿ ਅੱਜ মিডিਆ ਰਾਹੀਂ ਇਹ ਲੋਕ ਬੜੇ ਸੁਣ ਰਹੇ ਆਂ ਔਰ ਇਹ ਲੋਕਾਂ ਦੇ ਵਿੱਚ ਕਲੈਰਿਟੀ ਹੋਣੀ ਬਹੁਤ ਜ਼ਰੂਰੀ ਹੈ ਕਿ ਕੋਈ ਵੀ ਸਾਡੀ ਪ੍ਰਬੰਧਕ ਕਮੇਟੀ ਦਾ ਜੀਵ ਚਾਹ ਮੈਂ ਹੋਵਾਂ ਚਾਹ ਸੈਕਟਰੀ ਸਾਹਿਬ ਹੋਣ ਚਾਹੇ ਧਰਮ ਪ੍ਰਚਾਰ ਦੇ ਚੇਅਰਮੈਨ ਸਾਹਿਬ ਹੋਣ ਕਿਸੇ ਕੀਰਤੀ ਨੀਏ ਤੇ ਅਸੀਂ ਉਲਟ ਨਹੀਂ ਆਂ ਅਸੀਂ ਕੀਰਤੀ ਕੀਰਤਨੀਏ ਦੀ ਕਿਸੇ ਕੰਮ ਨੂੰ ਉੱਤੇ ਕਿੰਤੂ ਪਰੰਤੂ ਨਹੀਂ ਕਰਦੇ ਮਗਰ ਸਾਡੀ ਜ਼ਿੰਮੇਵਾਰੀ ਇਸ ਗੁਰੂ ਘਰ ਦੀ ਮਰਿਆਦਾ ਔਰ ਇਸ ਗੁਰੂ ਘਰ ਦੇ ਉੱਤੇ ਪਿਆਰੇਦਾਰੀ ਦੀ ਹੈ ਸੋ ਇਸ ਮਰਿਆਦਾ ਦੇ ਨਾਲ ਜਿੱਥੇ ਕੀਰਤਨ ਦੀ ਸ਼ੈਲੀ ਨੂੰ ਖਰਾਬ ਕਰਨ ਦੀ ਕੀਤੀ ਗੱਲ ਕੀਤੀ ਗਈ ਸੀ ਉਹਦੇ ਉੱਤੇ ਜਦ ਫੈਸਲਾ ਲਿਆ ਤੇ ਅੱਜ ਤੱਕरीबन ਮੈਂ ਸਮਝਦਾ ਕਿ 100% ਲੋਕਾਂ ਨੇ ਉੱਤੇ ਉੱਤੇ ਮੋਰ ਲਾਈ ਹੈ ਔਰ ਜਿਹੜੇ ਵੀ ਲੋਕਾਂ ਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਉਹ ਆਪਣੇ ਉੱਤੇ ਨੀਜੀ ਲੈ ਕੇ ਜਾ ਰਹੇ ਨੇ ਉਹ ਕਿਸੇ ਦੀ ਕਿਸੇ ਵੀ ਵਕਤ ਸਾਡੇ ਨਾਲ ਗੱਲ ਕਰਕੇ ਇਹ ਜਿਹੜੀ ਕਨਫਿਊਜ਼ਨ ਨੇ ਕਿਉਂਕਿ ਇਹ ਕਿਆ ਜਾ ਰਿਹਾ ਹੈ ਕਿ ਜੇ ਸਿਰਫ ਤੰਤੀ ਸਾਜਰ ਦੇ ਨਾਲ ਕੀਰਤਨ ਹੋਏਗਾ ਪੁਰਾਤਨ ਦੀਤੀ ਰਵਾਜਾਂ ਨਾਲ ਕੀਰਤਨ ਦੀ ਸ਼ੈਲੀ ਜਿਹੜੀ ਦਰਬਾਰ ਸਾਹਿਬ 'ਚ ਹੁੰਦੀ ਹੈ ਉਹਦੇ ਬਾਰੇ ਗੱਲ ਕੀਤੀ ਗਈ ਕੀਰਤਨ ਦਾ ਸ਼ਬਦ ਪੜਦੇ ਹੋਏ ਉਹਦੇ ਨਾਲ ਲੱਗਦਾ ਹੋਇਆ ਜਿਹੜੀ ਉਹਨੂੰ ਪਰਮਾਣਿਕ ਸ਼ਬਦ ਹੈ ਉਹ ਪੜਨ ਦੀ ਪਰੰਪਰਾਵਾਂ ਜਿਹੜੀ ਚੱਲ ਰਹੀ ਹੈ ਉਹਨੂੰ ਕੋਈ ਨਹੀਂ ਛੇੜ ਰਿਹਾ ਮਗਰ ਸ਼ਕੀਰਤਲ ਕਰਦੇ ਵਕਤ ਗੁਰੂ ਸ਼ਬਦ ਨੂੰ ਛੱਡ ਕੇ ਗੁਰੂ ਮੰਤਰਵਲ ਚਾਲੇ ਜਾਣਾ ਔਰ ਫਿਰ ਅੱਦਾ ਸ਼ਬਦ ਛੱਡ ਕੇ ਦੂਜਾ ਸ਼ਬਦ ਪੜ ਲੈਣਾ ਇਹ ਗੁਰੂ ਮਰਿਆਦਾ ਨਹੀਂ ਹੈ ਇਹਦੇ ਉੱਤੇ ਅਸੀਂ ਸਾਰਿਆਂ ਦੀ ਜ਼ਿੰਮੇਵਾਰੀ ਬੰਦੀ ਹੈ ਔਰ ਇੱਥੇ ਵੋਲੰਟੀਅਰ ਸਾਹਿਬਾਨ ਬੈਠੇ ਨੇ ਮੈਂ ਅੱਜ ਇਹ ਗੱਲ ਇਸ ਕਰਕੇ ਕਰ ਰਿਹਾ ਕਿ ਤੁਸੀਂ ਸਾਰੇ ਗੁਰਮਤ ਦੇ ਧਾਰਨੀ ਹੋ ਤੁਹਾਡੇ ਸਾਰਿਆਂ ਦੇ ਵਿੱਚ ਕਿ ਜਜ਼ਬਾ ਵੀ ਹੈ ਔਰ ਜਿਹੜੇ ਲੋਕ ਵੀ ਇਸ ਦੇ ਉੱਤੇ ਤੁਹਾਨੂੰ ਕੋਈ ਮਿਸ ਗਾਈਡ ਕਰਨ ਗੁੰਮਰਾਹ ਕਰਨ ਉਹਨਾਂ ਨੂੰ ਵੀ ਤੁਸੀਂ ਸੁਚੇਤ ਕਰਨਾ ਤੁਹਾਡੇ ਸਾਰਿਆਂ ਦੀ ਜ਼ਿੰਮੇਵਾਰੀ ਬੰਦੀ ਹੈ ਅੱਜ ਮੇਰੀ ਤਕਰੀਬਨ 18 ਬੰਦਿਆਂ ਨਾਲ ਵਰਲਡ ਦੇ ਹਰ ਕੋਨੇ ਦੇ ਉੱਤੇ ਇੱਕ ਜ਼ੂਮ ਤੇ ਮੀਟਿੰਗ ਹੋਈ ਐ ਉਹਦੇ ਵਿੱਚ ਅਖੰਡ ਕੀਰਤਨੀ ਜਥੇਦੇਵ ਸਿੰਘ ਸਾਹਿਬ ਵੀ ਸੀ ਉਹਦੇ ਵਿੱਚ ਬਹੁਤ ਲੋਕ ਅਲੱਗ ਅਲੱਗ ਸਾਰੇ ਦੇਸ਼ਾਂ ਵਿਦੇਸ਼ਾਂ ਚ ਬੈਠੇ ਹੋਏ ਤਕਰੀਬਨ 18 ਕੰਟਰੀਆਂ ਦੇ ਵਿੱਚ ਲੋਕ ਬੈਠੇ ਸੀ ਔਰ ਉਹਨਾਂ ਸਾਰਿਆਂ ਨੂੰ ਮੈਂ ਇਸ ਗੱਲ ਦੇ ਉੱਤੇ ਜਦ ਮੈਂ ਕਨਵਿੰਸ ਕਰਾਇਆ ਔਰ ਇਹ ਗੱਲਾਂ ਵੀ ਆਈਆਂ ਜੀ ਕਿ ਸਾਡੀਆਂ ਜਿਹੜੀਆਂ ਪਰੰਪਰਾਵਾਂ ਸਾਡੀਆਂ ਸੰਪਰਦਾਵਾਂ ਦੀਆਂ ਨੇ ਉਹਦੇ ਉੱਤੇ ਕਿੰਤੂ ਪਰੰਤੂ ਕੋਈ ਕਿਸੇ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰ ਰਿਹਾ ਜਿਦਾ ਵੀ ਜੋ ਸੰਪਰਦਾਵਾ ਚੱਲ ਰਹੀ ਹੁਣ ਮਦਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਕੀਰਤਨੀਆਂ ਦੀ ਆਪਣੇ ਗੁਰੂ ਘਰਾਂ ਦੀ ਉਸ ਮਰਿਆਦਾ ਨੂੰ ਕਾਇਮ ਰੱਖਣ ਵਿੱਚ ਹਮੇਸ਼ਾ ਕੇ ਵਾਅਦਾ ਕੀ ਰਹੀਗੀ ਸੋ ਅੱਜ ਵੀ ਤੁਹਾਡੇ ਅੱਗੇ ਅਪੀਲ ਕਰਦਾ ਕਿਸੇ ਨੂੰ ਵੀ ਕੋਈ ਕਨਫਿਊਜ਼ਨ ਹੋਏ ਤੇ ਸਾਡੇ ਨਾਲ ਆ ਕੇ ਡਾਇਰੈਕਟ ਗੱਲ ਕਰ ਸਕਦਾ ਹੈ ਇਸ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਨਿੱਜੀ ਸਵਾਰਥ ਕਰਕੇ ਕਿਉਂਕਿ ਕਈ ਮੈਂ ਸਮਝਦਾ ਕਿ ਕਈ ਵਿਰੋਧੀ ਸਾਡੇ ਐਫਓ ਜਿਹਨੇ ਜਿਹੜੇ ਚਾਹਦੇ ਨੇ ਕਿ ਕੋਈ ਵੀ ਸਟੈਪ ਉਹ ਚੰਗਾ ਚੁੱਕਿਆ ਜਾਏ ਤੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਖਲਲ ਪਾਤੀ ਜਾਏ ਸੋ ਇਹਨਾਂ ਨੂੰ ਕਰਨ ਵੇਲੇ ਹਮੇਸ਼ਾ ਅਸੀਂ ਤੁਹਾਡੇ ਨਾਲ ਖੜੇ ਆ ਸੋ ਮੈਂ ਇੱਕ ਵਾਰ ਇਹਨਾਂ ਕੈਂਪਾਂ ਦੇ ਵਿੱਚ ਕੀਤੀ ਹੋਈ ਵੋਲੰਟਰੀਜ਼ ਦਾ तहे ਦਿਲੋਂ ਧੰਨਵਾਦ ਕਰਦਾ ਉਹਨਾਂ ਦੇ ਚਰਨਾਂ 'ਚ ਨਕਮਸਤਕ ਹੁੰਦਾ ਕਿ ਤੁਹਾਡੇ ਲੋਕਾਂ ਕਰਕੇ ਅੱਜ ਸਾਡੀ ਪਨੀਰੀ ਹੈ ਜਿਹੜੀ ਅੱਗੇ ਵਧ ਰਹੀ ਹੈ ਸੋ ਅਗਲੇ ਸਾਲ ਵੀ ਐਸੀ ਤਰੀਕੇ ਦੇ ਨਾਲ ਹੋਰ ਤੁਹਾਡੇ ਵੱਡਮੁੱਲੇ ਸੁਝਾਵਾਂ ਦੇ ਨਾਲ ਇਹਨੂੰ ਵੱਧ ਚੜ ਕੇ ਮੜਾਵਾਂਗੇ ਔਰ ਇਹ ਵੱਧ ਚੜ ਕੇ ਇਹੋ ਜੇ ਕੈਂਪ ਲਾਈ ਜਾਣਗੇ ਮੈਂ ਧੰਨਵਾਦ ਕਰਦਾ ਸਾਡੀ ਤਨ ਪ੍ਰਚਾਰ ਕਮੇਟੀ ਦੀ ਸਮੁੱਚੀ ਟੀਮ ਦਾ ਭਾਈ ਸਾਹਿਬ ਉਹਨਾਂ ਦਾ ਔਰ ਨਾਲ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਉਪਰਾਲਾ ਨਸ਼ੇ ਛੁਡਾਉਂਦਾ ਜਿਹਦੇ ਧਰਮ ਦੀ ਪ੍ਰਚਾਰ ਦੀ ਗੱਲ ਪੰਜਾਬ ਤੋਂ ਸ਼ੁਰੂ ਕੀਤੀ ਹੈ ਉਹਦੇ ਚੇਅਰਮੈਨ ਵੀ ਇੱਥੇ ਸਦਾਬ ਮਨਜੀਤ ਸਿੰਘ ਜੀ ਭੋਮਾ ਜੀ ਪਹੁੰਚੀ ਹੈ ਮੌੜਾ ਦਾ ਧੰਨਵਾਦ ਕਰਦਾ ਸਦਾ ਜਸਪ੍ਰੀਤ ਸਿੰਘ ਕਰਮ ਸਰ ਜੀ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆ ਇਹਨਾਂ ਕੈਂਪਨ ਨੂੰ ਅੱਗੇ ਵਧਾਉਣ ਵਾਸਤੇ ਲੋਕਾਂ ਤੱਕ ਬਾਣੀ ਔਰ ਬਾਣੇ ਨੂੰ ਪਹੁੰਚਾਉਣ ਵਾਸਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਪਾਈ ਸਾਹਿਬ ਪਾਈ ਸੁਖਿੰਦਰ ਸਿੰਘ ਜੀ اور ਸਮੂਚੀ ਟੀਮ ਦਾ ਮੈਂ ਇੱਕ ਇੱਕ ਦਾ ਨਾਮ ਲਵਾਂਗਾ ਮਗਰ ਕੋਈ ਰਹਿ ਨਾ ਜਾਏ ਸਮੂਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ